Mahabharat ਦੇ ਯੁੱਧ ਤੋਂ ਬਾਅਦ ਧ੍ਰਿਤਰਾਸ਼ਟਰ ਨੇ ਯੁਧਿਸ਼ਠਰ ਨੂੰ ਪੁੱਛਿਆ, ਹੇ ਧਰਮਰਾਜ, ਕੀ ਤੂੰ ਦੱਸ ਸਕਦਾ ਹੈ ਕਿ ਇਸ ਯੁੱਧ ਵਿੱਚ ਕਿੰਨੇ ਸੂਰਮੇ ਮਾਰੇ ਗਏ? ਤਾਂ ਯੁਧਿਸ਼ਠਰ ਨੇ ਉੱਤਰ ਦਿੱਤਾ ਕਿ ਪਿਤਾ ਜੀ, ਇੱਕ ਅਰਬ ਛਿਆਹਠ ਕਰੋੜ ਤੇ ਵੀਹ ਹਜ਼ਾਰ ਯੋਧੇ ਇਸ ਲੜਾਈ ਵਿੱਚ ਮਰੇ ਤੇ ਚੌਵੀ ਹਜ਼ਾਰ ਯੋਧਿਆਂ ਦਾ ਕੋਈ ਪਤਾ ਨਹੀਂ ਲੱਗ ਰਿਹਾ। ਹਾਥੀਆਂ ਤੇ ਘੋੜਿਆਂ ਦੀ ਗਿਣਤੀ ਦਾ ਕੋਈ ਅਨੁਮਾਨ ਹੀ ਨਹੀਂ। ਇਹ ਸੁਣ ਕੇ ਧ੍ਰਿਤਰਾਸ਼ਟਰ ਨੇ ਕਿਹਾ ਕਿ ਹੇ ਮਹਾਰਾਜ, ਇਸ ਯੁੱਧ ਵਿੱਚ ਮਾਰੇ ਗਏ ਸਭ ਯੋਧਿਆਂ ਦਾ ਵਿਧੀ ਪੂਰਵਕ ਦਾਹ ਸੰਸਕਾਰ ਕਰਾਓ। ਰਾਜਾ ਧ੍ਰਿਤਰਾਸ਼ਟਰ ਦੀ ਆਗਿਆ ਮਿਲਣ ਤੇ ਫਿਰ ਧਰਮਰਾਜ ਨੇ ਕੌਰਵਾਂ ਦੇ ਕੁੱਲ ਪ੍ਰੋਹਿਤ ਸੁਧਰਮਾ, ਆਪਣੇ ਪ੍ਰੋਹਿਤ ਧੌਮਿਆ, ਵਿਦਰ ਤੇ ਸੰਜੇ ਨੂੰ ਕਿਹਾ ਕਿ ਆਪ ਇਹਨਾਂ ਸਾਰੇ ਯੋਧਿਆਂ ਦੀ ਅੰਤਮ ਕਿਰਿਆ ਦਾ ਪ੍ਰਬੰਧ ਕਰੋ। ਕਿਸੇ ਵੀ ਸੂਰਮੇ ਦਾ ਸਰੀਰ ਦਾਹ ਸੰਸਕਾਰ ਤੋਂ ਬਿਨਾਂ ਨਹੀਂ ਰਹਿਣਾ ਚਾਹੀਦਾ। ਤਾਂ ਕਹਿੰਦੇ ਸਾਰਿਆਂ ਨੇ ਮਿਲ ਕੇ ਘਿਓ, ਲੱਕੜੀਆਂ, ਚੰਦਨ, ਧੂਫ ਇਹਨਾਂ ਦਾ ਪ੍ਰਬੰਧ ਕਰਕੇ ਸਾਰੇ ਮ੍ਰਿਤਕਾਂ ਦਾ ਅੱਡੋ ਅੱਡ ਦਾਹ ਸੰਸਕਾਰ ਕੀਤਾ ਸੀਗਾ।